ਮੈਂ ਤਾਂ ਜੀ ਪਹਿਲਾਂ ਪੰਜਾਬ ਸਰਕਾਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਉਹਨਾਂ ਦਾ ਇਹ ਬਹੁਤ ਹੀ ਵਧੀਆ ਕਦਮ ਹੈ ਨਸ਼ਿਆਂ ਨੂੰ ਖਤਮ ਕਰਨ ਦੇ ਵਿੱਚ। ਨਸ਼ੇ ਆ ਜਿਹੜੇ ਆਪਾਂ ਨੂੰ ਕਿੰਨੇ ਸਾਲ ਹੋ ਗਏ ਸੁਣਦਿਆਂ ਨੂੰ ਕਿ ਮਤਲਬ ਸਾਡੀ ਜਿਹੜੀ ਯੰਗ ਪੀੜ੍ਹੀ ਹੈ ਉਹ ਨਸ਼ਿਆਂ 'ਚ ਕਿਵੇਂ ਗਲਤਾਨ ਹੋਈ ਪਈ ਹੈ, ਕਿਵੇਂ ਮੁੰਡੇ ਕੁੜੀਆਂ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਕਿਵੇਂ ਅਸੀਂ ਹਰ ਰੋਜ਼ ਸੋਸ਼ਲ ਮੀਡੀਆ, ਮੈਂ ਪਹਿਲਾਂ ਵੀ ਕਿਹਾ, ਸੋਸ਼ਲ ਮੀਡੀਆ ਦੇ ਉੱਤੇ ਜਾਂਦੇ ਹਾਂ ਜਾਂ ਅਖਬਾਰ ਪੜ੍ਹਦੇ ਹਾਂ, ਰੋਜ਼ ਅਸੀਂ ਕਿੰਨੀਆਂ ਕਿੰਨੀਆਂ ਖਬਰਾਂ ਹੀ ਪੜ੍ਹਦੇ ਹਾਂ ਕਿ ਕਿਵੇਂ ਸਾਡੇ ਜਵਾਨ ਜਵਾਨ ਬੱਚੇ ਆ ਜਿਹੜੇ ਨਸ਼ੇ ਦੀ ਵੱਧ ਡੋਜ਼ ਦੇ ਕਾਰਨ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਰਹੇ ਨੇ। ਸੋ ਅੱਜ ਜਿਹੜੀ ਮੈਂ ਸਭ ਤੋਂ ਵੱਡੀ ਗੱਲ ਇਹ ਕਹੂੰਗੀ, ਜਿਹੜੇ ਸਾਡੇ ਮਨਦੀਪ ਸਿੰਘ ਜੀ DIG, ਜਿਹੜੀ ਉਹਨਾਂ ਦੀ ਸਪੀਚ ਸੁਣੀ, ਮੈਨੂੰ ਲੱਗਦਾ ਜੇ ਇਹ ਸਪੀਚ ਪਿੰਡ ਪਿੰਡ ਜਾ ਕੇ ਦਿੱਤੀ ਜਾਵੇ ਨਾ ਤਾਂ ਇੰਨਾ ਮੋਟਿਵ ਹੋਣਗੇ, ਇੰਨਾ ਮੋਟੀਵੇਸ਼ਨ ਮਿਲੂਗਾ, ਸਾਰਿਆਂ ਨੂੰ ਮੋਟੀਵੇਸ਼ਨ ਮਿਲੂਗਾ ਕਿ ਮੈਨੂੰ ਲੱਗਦਾ ਇਹ ਸੁਣ ਕੇ ਹਰ ਇੱਕ ਮਾਪਾ ਆਪਦੇ ਬੱਚਿਆਂ ਨੂੰ ਵਧੀਆ ਸਿੱਖਿਆ ਦਊਗਾ ਤਾਂ ਕਿ ਉਹ ਨਸ਼ਿਆਂ ਦੇ ਵੱਲ ਜਾਣ ਹੀ ਨਾ। ਹਰ ਬੱਚਾ, ਮੈਨੂੰ ਲੱਗਦਾ ਕੋਈ ਬੱਚੇ ਵੀ ਸੁਣਨਗੇ, ਜਿਵੇਂ ਯੰਗ ਬੱਚੇ ਹੈ, ਉਹਨਾਂ ਨੂੰ ਇੱਦਾਂ ਦੀਆਂ ਕਲਾਸਿਸ ਦੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਲੋੜ ਹੈ। ਜੇ ਬੱਚਾ ਇੱਦਾਂ ਦੀਆਂ ਮੋਟੀਵੇਸ਼ਨ ਵਾਲੀਆਂ ਸਪੀਚਿਸ ਨੂੰ ਸੁਣੂਗਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਗਲਤ ਪਾਸੇ ਜਾਊਗਾ। ਦੂਜੀ ਗੱਲ ਮੈਂ ਇਹ ਕਹਿਣਾ ਚਾਹੂੰਗੀ ਕਿ ਸਾਨੂੰ ਇਹ ਸਿਰਫ ਗੱਲਾਂ ਨਾਲ ਨਹੀਂ ਹੋਣਾ, ਇਹ ਸਿਰਫ ਭਾਸ਼ਣਾਂ ਨਾਲ ਨਹੀਂ ਹੋਣਾ, ਸਾਨੂੰ ਹਰ ਇੱਕ ਨੂੰ ਨਸ਼ਿਆਂ ਦੇ ਵਿਰੁੱਧ ਉੱਠਣਾ ਪਊਗਾ। ਸਾਨੂੰ ਉਹੀ ਗੱਲ ਹੈ ਕਿ ਸਾਨੂੰ ਸਭ ਤੋਂ ਪਹਿਲਾਂ ਆਪਦੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਆਪਦੇ ਘਰ ਤੋਂ, ਆਪਦੇ ਗਲੀ ਮੁਹੱਲੇ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਜਿੱਥੇ ਵੀ ਸਾਨੂੰ ਕੋਈ ਨਸ਼ੇੜੀ ਮਿਲਦਾ ਹੈ ਜਾਂ ਕੋਈ ਨਸ਼ਾ ਤਸਕਰ ਸਾਨੂੰ ਮਿਲਦਾ ਹੈ, ਸਾਨੂੰ ਤੁਰੰਤ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਉੱਥੇ ਹੀ, ਉਸੇ ਥਾਂ ਤੇ ਹੀ ਉਹਨਾਂ ਦਾ ਖਾਤਮਾ ਹੋ ਸਕੇ। ਸੋ ਜਦੋਂ ਅਸੀਂ ਸਾਰੇ ਉੱਠ ਕੇ ਪ੍ਰਸ਼ਾਸਨ ਦਾ ਸਾਥ ਦੇਵਾਂਗੇ, ਪੰਜਾਬ ਸਰਕਾਰ ਦਾ ਸਾਥ ਦੇਵਾਂਗੇ, ਤਾਂ ਇੱਕ ਨਾ ਇੱਕ ਦਿਨ ਅਸੀਂ ਨਸ਼ੇ ਨੂੰ ਜ਼ਰੂਰ ਖਤਮ ਕਰ ਦਾਂਗੇ।
ਇਹ ਜੋ CM ਸਾਹਿਬ ਨੇ ਜੋ ਸ਼ੁਰੂ ਕੀਤਾ ਨਾ ਉਦਮ ਕਿ ਯੁੱਧ ਨਸ਼ਿਆਂ ਵਿਰੁੱਧ, ਕਮਾਲ ਹੈ। ਉਹਦੇ ਵਾਸਤੇ DIG ਸਾਹਿਬ ਮਨਜੀਤ ਸਿੰਘ ਸਿੱਧੂ ਸਾਹਿਬ, ਉਹ ਵਿਸ਼ੇਸ਼ ਤੌਰ ਤੇ ਉਹਨਾਂ ਦਾ ਭਾਸ਼ਣ ਜੋ ਸੁਣਿਆ, ਜੋ ਜਜ਼ਬਾ ਦੇਖਿਆ ਉਹਨਾਂ ਦੇ ਅੰਦਰ, ਮੈਨੂੰ ਪਹਿਲੀ ਵਾਰੀ ਇਹ ਕੌਨਫੀਡੈਂਸ ਹੋਇਆ ਕਿ ਅਸੀਂ ਪੁਲਿਸ ਬਾਰੇ ਜੋ ਵਿਚਾਰ ਰੱਖਦੇ ਹਾਂ ਨਾ, ਉਹ ਗਲਤ ਨਾ ਸੀ। ਪੁਲਿਸ ਬਹੁਤ ਕੁਝ ਕਰਨਾ ਚਾਹੁੰਦੀ ਹੈ, ਬਸ਼ਰਤੇ ਸਾਡੀ ਪਬਲਿਕ, ਸਾਡੀ ਜਿਹੜੇ ਜਿਨ੍ਹਾਂ ਨਾਲ ਇਹ ਵਾਪਰ ਰਹੀਆਂ ਨੇ ਘਟਨਾਵਾਂ ਨਸ਼ੇ ਦੀਆਂ, ਉਹ ਨਾਲ ਜੁੜਨਗੇ, ਉਹ ਪਿੰਡ ਨਾਲ ਜੁੜਨਗੇ, ਸਾਥ ਦੇਣਗੇ ਸਰਕਾਰ ਦਾ, ਤਾਂ ਫੇਰ ਹੀ ਇਹ ਹੋ ਸਕਦਾ। ਇਹ ਸੁਨੇਹਾ ਬਹੁਤ ਸੋਹਣਾ ਦਿੱਤਾ DIG ਸਾਹਿਬ ਨੇ। ਮੈਂ ਫੈਨ ਹੋ ਗਿਆ ਉਹਨਾਂ ਦਾ। ਕਮਾਲ ਹੈ। ਉਹ ਸਪੀਚ ਅੱਖ ਝਪਕਣ ਨੂੰ ਦਿਲ ਨਹੀਂ ਕਰਦਾ ਸੀ। ਉਹਨਾਂ ਦਾ ਚਿਹਰਾ, ਉਹਨਾਂ ਦੇ ਜਿਹੜੀ ਬੋਡੀ ਲੈਂਗੁਏਜ ਹੁੰਦੀ ਹੈ, ਉਹ ਦੱਸ ਰਹੀ ਸੀ ਕਿ ਹਾਂ, ਇਹ ਇੱਥੋਂ ਮਨ ਤੋਂ, ਇੱਥੋਂ ਦਿਮਾਗ ਤੋਂ, ਇੱਥੋਂ ਬੋਲਦੇ ਨੇ।
ਉਹ ਪੰਜਾਬ ਦਾ ਭਲਾ ਚਾਹੁੰਦੇ ਨੇ। ਉਹਨਾਂ ਨੂੰ ਦਰਦ ਹੈ ਇਹ ਜੋ ਨਸ਼ਿਆਂ ਕਰਕੇ ਪੰਜਾਬ ਦੀ ਹਾਲਤ ਹੋਈ ਹੈ। ਉਹ ਫਾਈਟ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਛੇਤੀ ਪਿੱਛੇ ਹਟਣ ਵਾਲੇ ਜਾਂ ਇਹ 2-4 ਮਹੀਨਿਆਂ 'ਚ, 10 ਦਿਨਾਂ 'ਚ, 15 ਦਿਨਾਂ 'ਚ ਖਤਮ ਹੋ ਜੂ। ਉਹ ਕਹਿੰਦੇ ਹੁੰਦੇ ਨੇ ਕਿ ਇੱਕ ਨਿਊਜ਼ ਬਣ ਗਈ ਬਸ, ਹੁਣ ਹੁਣੇ ਚੁੱਪ ਕਰ ਜਾਣਗੇ। ਮੈਨੂੰ ਲੱਗਦਾ ਨਹੀਂ ਇਹ ਚੁੱਪ ਕਰਨਗੇ। ਇਹ ਬਕਾਇਦਾ ਪਹਿਰਾ ਦੇ ਕੇ, ਬਕਾਇਦਾ ਡਟ ਕੇ ਨਸ਼ਿਆਂ ਦੇ ਖਿਲਾਫ ਸਾਡੀ ਪੁਲਿਸ ਲੜੂਗੀ। ਉਹ ਮੈਨੂੰ ਵਿਸ਼ਵਾਸ ਦਵਾਇਆ ਡੀਆਈਜੀ ਸਾਹਿਬ ਨੇ। ਮੈਂ ਦੇਖੋ, ਮੈਂ ਆਲਵੇਜ਼ ਮੈਂ ਨਸ਼ਿਆਂ ਦੇ ਖਿਲਾਫ ਹੀ ਬੋਲਦਾ। ਸ਼ਾਇਦ ਇਸੇ ਕਰਕੇ ਚੋਣ ਹੋਈ। ਮੈਂ ਡਰ ਕੇ ਨਹੀਂ ਬੋਲਦਾ, ਮੈਂ ਖੁੱਲ੍ਹ ਕੇ ਬੋਲਦਾ। ਇਹ ਸਾਰੇ ਪੰਜਾਬ ਨੂੰ ਮੇਰੇ ਵੱਲੋਂ ਵੀ ਇਹ ਬੇਨਤੀ ਹੈ ਕਿ ਅਸੀਂ ਪੁਲਿਸ ਦਾ ਸਾਥ ਦਈਏ ਔਰ ਨਸ਼ਿਆਂ ਦੇ ਵਪਾਰੀਆਂ ਦੇ ਨੱਥ ਪਾਉਣ ਮਦਦਗਾਰ ਸਾਬਤ ਹੋਈਏ।
ਅੱਜ ਇੱਕ ਬਰਨਾਲੇ ਲਈ ਬੜਾ ਇਤਿਹਾਸਕ ਦਿਨ ਸੀ, ਜਿੱਥੇ 113 ਪੰਚਾਇਤਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕੰਪੇਨ ਚੱਲ ਰਹੀ ਹੈ, ਉਹਦੇ ਵਿੱਚ ਪੁਲਿਸ ਨੂੰ ਇਹ ਵਿਸ਼ਵਾਸ ਦਵਾਇਆ ਕਿ ਇਹ ਲੜਾਈ ਸਾਡੀ ਲੜਾਈ ਹੈ, ਅਸੀਂ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ ਲੜਾਂਗੇ, ਪੁਲਿਸ ਤੋਂ ਅੱਗੇ ਹੋ ਕੇ ਲੜਾਈ। ਅਸੀਂ ਇਹ ਪੰਚਾਇਤਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਫੈਸਲਾ ਕਰ ਲਿਆ ਹੁਣ ਕਿ ਅਸੀਂ ਆਪਦੇ ਬੱਚਿਆਂ ਨੂੰ ਨਸ਼ਈ ਕਿਸੇ ਨੂੰ ਕਹਿਣ ਨਹੀਂ ਦੇਣਾ ਤੇ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਇਹ ਪੰਚਾਇਤਾਂ ਨੇ ਇਹ ਵਿਸ਼ਵਾਸ ਦਵਾਇਆ ਸਾਨੂੰ ਕਿ ਇਹ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਅਸੀਂ ਜਿਹੜੇ ਨਸ਼ਾ ਤੇ ਲੱਗ ਗਏ ਆ ਕੁਝ ਬੱਚੇ, ਉਹਨਾਂ ਨੂੰ ਵਾਪਸ ਲਿਆਵਾਂਗੇ, ਉਹਨੂੰ ਰੀਹੈਬਿਲਿਟੇਟ ਕਰਾਵਾਂਗੇ ਤੇ ਜਿਹੜਾ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਅੱਜ ਮੈਨੂੰ ਲੱਗਦਾ ਪੰਜਾਬ 'ਚ ਸਭ ਤੋਂ ਵੱਡੀ ਬਰਨਾਲੇ ਵਿੱਚੋਂ 113 ਪੰਚਾਇਤਾਂ ਨੇ ਚੇਤਾਵਨੀ ਦੇ ਦਿੱਤੀ ਹੈ ਵੀ ਖਬਰਦਾਰ, ਹੁਣ ਲੋਕਾਂ ਨੇ ਫੈਸਲਾ ਕਰ ਲਿਆ, ਲੋਕਾਂ ਨੇ ਫੈਸਲਾ ਕਰ ਲਿਆ। ਇਹ ਕਿਤੇ ਪਹਿਲਾਂ ਇਸ ਗੱਲ ਦਾ ਪ੍ਰਭਾਵ ਲੈ ਕੇ ਸੀ ਵੀ ਇਹ ਪੁਲਿਸ ਦੀ ਲੜਾਈ ਹੈ, ਹੁਣ ਲੋਕਾਂ ਦੀ ਲੜਾਈ ਹੈ। ਜਦੋਂ ਕੋਈ ਵੀ ਕੰਪੇਨ ਲੋਕ ਲਹਿਰ ਦਾ ਰੂਪ ਅਖਤਿਆਰ ਕਰਦੀ ਹੈ, ਉਹ ਹਮੇਸ਼ਾ ਕਾਮਯਾਬ ਹੁੰਦੀ ਹੈ। ਇਹਦੇ ਲਈ ਮੈਂ ਸਪੈਸ਼ਲੀ ਜਿਹੜੀ ਬਰਨਾਲਾ ਦੀ ਜਿਹੜੀ ਟੀਮ ਹੈ, ਜਿਹੜੀ ਐਸਐਸਪੀ ਸਰਫਰਾਜ਼ ਆਲਮ ਤੇ ਉਹਨਾਂ ਦੇ ਐਸਪੀ ਸਾਹਿਬਾਨ ਤੇ ਬਾਕੀ ਡੀਐਸਪੀ ਸਾਹਿਬਾਨ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਇੰਨਾ ਅੱਛਾ ਉਪਰਾਲਾ ਕੀਤਾ। ਤੇ ਇਹ ਉਮੀਦ ਵੀ ਕਰਦਾ ਕਿ ਇਹ ਕੰਪੇਨ ਇਹ ਇੱਕ ਦਿਨ ਦੀ ਕੰਪੇਨ ਨਹੀਂ, ਜਦ ਤੱਕ ਅਸੀਂ ਜੋ ਸਾਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਲਈ ਇੱਕ ਇਹ ਕਰਕੇ ਵੀ ਇਹ ਪ੍ਰੋਜੈਕਟ ਕਰ ਰਹੇ ਆ ਜਿਹੜੇ ਲੋਕ, ਕਿ ਜਦ ਕਿ ਇੱਕਾ ਦੁੱਕਾ ਕਿਸੇ ਪਿੰਡ ਦੇ ਵਿੱਚ ਜਿਹੜੇ ਨਸ਼ਈ ਆ ਤੇ ਜਿਹੜੇ ਲੋਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸ਼ਾਇਦ ਸਾਰਾ ਪੰਜਾਬੀ ਨਸ਼ਈ ਆ, ਉਹ ਜਿਹੜਾ ਅਸੀਂ ਐ ਧੋਣਾ ਉਹ ਧੋਣਾ।
ਇਸ ਕਰਕੇ ਮੈਨੂੰ ਉਮੀਦ ਹੈ ਵੀ ਅੱਛੇ ਰਿਜ਼ਲਟ ਇਹਦੇ ਆਉਣਗੇ।
ਸਰ, ਪਟਿਆਲਾ ਰੇਂਜ ਦੇ ਵਿੱਚ ਸਰ ਹੁਣ ਤੱਕ ਸਰ ਕਿੰਨੇ ਨਸ਼ੇੜੀ ਫੜੇ ਜਾ ਚੁੱਕੇ ਨੇ? ਕਿੰਨਾ ਨਸ਼ਾ ਸਰ ਬਰਾਮਦ ਹੋਇਆ ਰੇਂਜ ਦੇ ਵਿੱਚ?
ਨਹੀਂ, ਇਹਦੇ ਐਗਜ਼ੈਕਟ ਡਾਟਾ ਨਹੀਂ, ਪਰ ਪਾਲਿਸੀ ਜਿਹੜੀ ਆ ਉਹਦੇ ਚ ਕੀ ਹੈ, ਨੰਬਰ 1 ਜਿਹੜੇ ਨਸ਼ਈ ਆ, ਨਸ਼ਈਆਂ ਨੂੰ ਰੀਹੈਬਿਲਿਟੇਟ ਜਿਹੜੇ ਕਿ ਹੈਲਥ ਅਥਾਰਟੀ ਦੇ ਨਾਲ ਮਿਲ ਕੇ ਜਿੱਥੇ ਫੈਸਿਲਿਟੀ ਹੈ ਉੱਥੇ ਪਹੁੰਚਾਇਆ ਜਾਵੇ, ਪਿੰਡਾਂ ਦੇ ਸਹਿਯੋਗ ਨਾਲ ਪਹੁੰਚਾਇਆ ਜਾਵੇ। ਜਿਹੜੇ ਨਸ਼ੇ ਦੇ ਤਸਕਰ ਹੈ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਜਿਹੜੀ ਪਾਪ ਦੀ ਤੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਤੇ ਉਹ ਉਹਨਾਂ ਨੇ ਸੋਚਿਆ ਵੀ ਜਿਹੜੀ ਉਹਨਾਂ ਦੀ ਜਿਹੜੀ ਹੈ ਮਾੜੀ ਕਮਾਈ ਹੈ ਉਹ ਜਿਹੜੀ ਹੈ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ, ਜਿਹੜੀਆਂ ਪਟਿਆਲਾ, ਬਰਨਾਲਾ, ਸੰਗਰੂਰ, ਮਲੇਰਕੋਟਲਾ ਸਾਰੇ 'ਚ ਵੱਡੇ ਲੈਵਲ ਤੇ ਕਰੋੜਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ। ਫਿਰ ਇਹਦੇ 'ਚ ਅੱਗੇ ਪ੍ਰੋਵੀਜ਼ਨ ਆ ਪਿਟ NDPS, ਜਿਹੜਾ ਕਿ ਉਹਨਾਂ ਨੂੰ ਜਿਹੜਾ ਤੁਸੀਂ ਹੁਣ ਦੇਖਿਆ ਜਾਏ ਰੀਸੈਂਟ ਹੀ ਇੱਕ ਜਿਹੜਾ ਆਪਣਾ ਜਿਹੜਾ ਸਮਗਲਰ ਹੈ ਜਿਹੜਾ ਉਹਦੇ ਵਿੱਚੋਂ ਉਹਨੂੰ ਅਸਾਮ ਜੇਲ੍ਹ ਦੇ ਵਿੱਚ ਟ੍ਰਾਂਸਫਰ ਹੋਇਆ। ਜਿਹੜੇ ਡਰੱਗ ਵੇਚਣ ਤੋਂ ਫਿਰ ਬਾਜ ਨਹੀਂ ਆਉਂਦੇ, ਤੇ ਉਹਨਾਂ ਨੂੰ ਵੀ ਇਸ ਗੱਲ ਦਾ ਸਮਝਣਾ ਚਾਹੀਦਾ ਹੈ, ਪਾਪ ਦੀ ਕੀਤੀ ਕਮਾਈ ਲੋਕਾਂ ਦੀਆਂ ਲਾਸ਼ਾਂ ਤੇ ਕੀਤੀ, ਲੋਕਾਂ ਨੂੰ ਭੰਗੀ ਪੋਸਤੀ ਬਣਾ ਕੇ, ਲੋਕਾਂ ਨੂੰ ਕੁਰਾਹੇ ਪਾ ਕੇ, ਧੀਆਂ ਦੇ ਜਿਹੜੇ ਆ ਉਹ ਸੁਹਾਗ ਉਜਾੜ ਕੇ ਕੋਈ ਬੰਦਾ ਖੁਸ਼ ਨਹੀਂ ਰਹਿ ਸਕਦਾ, ਸੁਖੀ ਨਹੀਂ ਰਹਿ ਸਕਦਾ। ਤੇ ਇਹ ਕਮਾਈਆਂ ਦਾ ਕੀ ਫਾਇਦਾ ਹੋਇਆ ਜਿਹੜੀਆਂ ਉਹ ਕਮਾਈਆਂ ਤੁਹਾਡੀਆਂ ਢਹਿ ਢੇਰੀ ਹੋ ਰਹੀਆਂ ਤੇ ਜਿਹੜੀਆਂ ਕਮਾਈਆਂ ਦੇ ਕਾਰਨ ਤੁਹਾਡੀਆਂ ਪ੍ਰਾਪਰਟੀਆਂ ਜ਼ਬਤ ਹੋ ਰਹੀਆਂ। ਇਸ ਕਰਕੇ ਮੈਨੂੰ ਲੱਗਦਾ, ਪਰ ਫਿਰ ਲਾਸਟ ਦੇ ਵਿੱਚ ਕੰਪੇਨ ਕੱਲੀ ਜੇ ਕੋਈ ਸੋਚ ਰਹੇ ਹੋ ਵੀ ਪੁਲਿਸ ਦੇ ਹੱਥ ਹੈ, ਫਿਰ ਇਹ ਕੰਪੇਨ ਕਾਮਯਾਬ ਨਹੀਂ ਹੋਣੀ। ਜਦੋਂ ਲੋਕਾਂ ਨੇ ਕਿਹਾ ਵੀ ਇਹ ਸਾਡੀ ਕੰਪੇਨ ਹੈ, ਪੁਲਿਸ ਸਾਡੀ ਸਾਥੀ ਹੈ ਇਸ ਕੰਪੇਨ ਦੇ ਵਿੱਚ, ਉਦੋਂ ਬਿਲਕੁਲ 100%, 1% ਨਹੀਂ 100% ਸਾਡੀ ਜਿਹੜੀ ਸਟੇਟ ਹੈ ਡਰੱਗ ਫ੍ਰੀ ਹੋਊਗੀ। Thank you so much.